ਦੀ ਬੈਕਗ੍ਰਾਉਂਡ ਦੇ ਉੱਤੇ ਤੁਸੀਂ ਪਿਕਚਰ ਦੇਖ ਰਹੇ ਆ ਨਾ, ਮੈਂ ਵੀ ਇਹਨੂੰ ਦੇਖ ਕੇ ਹੈਰਾਨ ਹੋ ਗਿਆ ਵੀ ਖੋਤਾ ਸੀਸੇ ਵਿੱਚ ਦੇਖਦਾ ਹੈ ਤੇ ਉਹਨੂੰ ਖੋਤੇ ਦਾ ਸਰੂਪ ਦਿਸਣ ਦੀ ਬਜਾਏ ਸ਼ੇਰ ਦਾ ਕਿਉਂ ਦਿਸਦਾ ਹੈ? ਇਹ ਉਹੀ ਕਹਾਣੀ ਸਾਹਮਣੇ ਆਉਂਦੀ ਹੈ ਕਿ ਜਦੋਂ ਇੱਕ ਸ਼ੇਰ ਦਾ ਬੱਚਾ ਭੇਡਾਂ ਵਿੱਚ ਰਲ ਗਿਆ ਸੀਗਾ ਤੇ ਭੇਡਾਂ ਦੇ ਵਿੱਚ ਰਹਿਣ ਕਰਕੇ ਭੇਡਾਂ ਵਾਲੀ ਬੁੱਧੀ ਬਣ ਗਈ, ਉਹਦੀ ਸੋਚਣੀ ਉਦਾਂ ਦੀ ਬਣ ਗਈ। ਤੇ ਆਪਾਂ ਕਹਾਣੀ ਸੁਣੀ ਹੈ। ਫਿਰ ਇੱਕ ਦਿਨ ਸ਼ੇਰ ਉਹਨੂੰ ਖੂਹ ਤੇ ਲੈ ਗਿਆ, ਕਹਿੰਦਾ ਦੇਖ ਪਾਣੀ ਦੇ ਵਿੱਚ, ਕਹਿੰਦਾ ਤੇਰਾ ਮੂੰਹ ਮੇਰੇ ਵਰਗਾ ਕਿ ਨਹੀਂ? ਉਹ ਕਹਿੰਦਾ ਹਾਂ ਤੇਰੇ ਵਰਗਾ। ਕਹਿੰਦਾ ਗਰਜ। ਜਦੋਂ ਗਰਜਿਆ ਤੇ ਸਾਰੀਆਂ ਭੇਡਾਂ ਭੱਜ ਗਈਆਂ। ਤਾਂ ਇਹ ਕਹਾਣੀ ਵੀ ਇਸੇ ਤਰ੍ਹਾਂ ਦੀ ਹੈ ਕਿ ਜਿਹੜਾ ਅਸਲ ਵਿੱਚ ਇਹ ਗਧਾ ਨਾ, ਇਹ ਗਧਾ ਫੀਲਿੰਗ ਹੈ, ਉਹਦੀ ਫੀਲਿੰਗ ਜਿਹੜੀ ਆ ਸੋਚਣੀ ਆ ਗਧਿਆਂ ਵਾਲੀ ਹੈ, ਪਰ ਜਿਹੜੀ ਪਿਕਚਰ ਆ ਉਹ ਸਾਹਮਣੇ ਆ ਰਹੀ ਹੈ ਕਿ ਤੂੰ ਸ਼ੇਰ ਹੈ, ਤੇਰੀ ਸੋਚ ਜਿਹੜੀ ਗਧਿਆਂ ਵਾਲੀ ਬਣ ਗਈ ਹੈ। ਇਸੇ ਤਰ੍ਹਾਂ ਜਿਹੜਾ ਇਨਸਾਨ ਹੈ ਉਹ ਜਦੋਂ ਅਗਿਆਨਤਾ ਦੇ ਵਿੱਚ, ਮਨਮੁਖਤਾ ਦੇ ਵਿੱਚ ਪੈ ਜਾਂਦਾ, ਉਹਦੀ ਸੋਚਣੀ ਗਲਤ ਹੋ ਜਾਂਦੀ ਹੈ। ਪਰ ਜਿਹੜਾ ਮਨ ਹੈ ਸਾਡਾ, ਬਾਣੀ ਕਹਿੰਦੀ ਮਨ ਤੂੰ ਜੋਤ ਸਰੂਪ ਹੈ, ਆਪਾਂ ਵੀ ਇਸੇ ਤਰ੍ਹਾਂ ਜੋਤ ਸਰੂਪ ਆ ਪਿਆਰਿਓ, ਪਰ ਆਪਾਂ ਆਪਣੇ ਆਪ ਨੂੰ ਇਹ ਸਮਝ ਨਹੀਂ ਰਹੇ। ਤਾਂ ਇਹ ਜਿਹੜੀ ਪਿਕਚਰ ਹੈ ਇਹਦੇ ਤੋਂ ਆਪਾਂ ਨੂੰ ਇਹ ਗੱਲ ਬਾਖੂਬੀ ਦੇ ਨਾਲ ਸਮਝ ਆ ਜਾਂਦੀ ਹੈ ਕਿ ਜਿਵੇਂ ਗਧਾ ਸੋਚ ਰਿਹਾ ਕਿ ਮੈਂ ਗਧਾ, ਪਰ ਅਸਲ ਵਿੱਚ ਉਹ ਸ਼ੇਰ ਹੈ, ਐਵੇਂ ਆਪਾਂ ਵੀ ਜੋਤ ਸਰੂਪ ਹੈ ਤੇ ਆਪਣੇ ਨੂੰ ਆਪ ਨੂੰ ਪਹਿਚਾਣੀਏ, ਆਪਣੇ ਸੱਚ ਨੂੰ ਜਾਣੀਏ।